Pind kale ke blog 'ਚ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ ਜੀ? ਤੇ ਆਪਾਂ ਕੱਲ ਵੀਡੀਓ ਨਹੀਂ ਪਾਈ ਹੈ ਨਾ, ਕੱਲ ਵੀ ਆਪਾਂ ਕਿਤੇ ਚਲੇ ਗਏ। ਫਿਰ ਆਪਾਂ ਸ਼ਾਮ ਨੂੰ 4 ਵਜੇ ਆਏ, ਆ ਕੇ ਤੁਹਾਨੂੰ ਪਤਾ ਫਿਰ ਕੰਮ ਵੀ ਆਪਣੀ ਵੇਟਿੰਗ 'ਚ ਪੈ ਜਾਂਦੇ ਆ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਆ ਤੁਹਾਡੇ ਲਈ ਕੱਪੜਿਆਂ ਦੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਤੇ ਵੀਡੀਓ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਜਿਹੜੀ ਆਪਾਂ ਨਵੀਂ ਵੀਡੀਓ ਬਣਾਈਏ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਪਹਿਲਾਂ ਪਹੁੰਚੂਗਾ। ਬਹੁਤ ਧੰਨਵਾਦ ਆਪਣੇ ਨਾਲ ਜੁੜਨ ਦਾ, ਸੋਹਣੇ ਸੋਹਣੇ ਕਮੈਂਟ ਕਰਨ ਦਾ, ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਲਓ ਜੀ, ਅੱਜ ਆਪਾਂ ਲੈ ਕੇ ਆਏ ਤੁਹਾਡੇ ਲਈ ਜੈਪੁਰੀ ਸੂਟ ਬਹੁਤ ਸੋਹਣੇ। ਇਹਨਾਂ 'ਚ ਕੋਈ ਤੁਹਾਨੂੰ ਪਸੰਦ ਹੋਇਆ, ਤੁਸੀਂ ਸਕਰੀਨਸ਼ਾਟ ਲੈ ਕੇ ਤੁਸੀਂ ਆਪਦੇ ਆਰਡਰ ਬੁੱਕ ਕਰਵਾ ਸਕਦੇ ਆ। ਲਓ ਜੀ, ਇੱਕ ਤਾਂ ਮੀਂਹ ਡੇਲੀ ਆ ਜਾਂਦੇ ਆ ਜੀ, ਮੀਂਹ ਨੇ ਬੜਾ ਪਰੇਸ਼ਾਨ ਕੀਤਾ ਹੈਗਾ। ਡੇਲੀ ਦਾ ਕੰਮ ਆ, ਡੇਲੀ ਕਿ ਦੋ ਤਿੰਨ ਵਾਰੀ ਵੀ ਆ ਜਾਂਦਾ, ਹੁਣ ਵੀ ਬਸ ਹਜੇ ਪਈ ਜਾਂਦਾ ਬਾਹਰ। ਚਲੋ ਜੀ, ਤੇ ਆਪਾਂ ਤੁਹਾਨੂੰ ਦਿਖਾਉਣੇ ਜੈਪੁਰੀ ਸੂਟ। ਇਹਨਾਂ 'ਚ ਕੋਈ ਪਸੰਦ ਹੋਵੇ ਤੁਸੀਂ ਸਕਰੀਨਸ਼ਾਟ ਲੈ ਕੇ ਤੇ ਆਰਡਰ ਤੁਸੀਂ ਬੁੱਕ ਕਰਵਾ ਸਕਦੇ ਆ। ਲਓ ਜੀ, ਦੇਖੋ ਜੀ। ਲਓ ਜੀ, ਪਹਿਲਾਂ ਤਾਂ ਤੁਹਾਨੂੰ ਦਿਖਾਉਣੇ ਜੈਪੁਰ ਸੂਟ। ਨਹੀਂ, ਜੈਪੁਰ ਬਾਅਦ 'ਚ ਦਿਖਾਵਾਂਗੇ, ਪਹਿਲਾਂ ਤੁਹਾਨੂੰ ਆਹ ਦਿਖਾਉਣੇ। ਦੇਖੋ ਜੀ, ਕੈਮਰਿਕ ਕਾਟਨ ਡੇਲੀ ਘਰੇ ਰੂਟੀਨ 'ਚ ਪਾਉਣ ਨੂੰ, ਜਿੱਦਾਂ ਮੇਰਾ ਬਲੈਕ ਕਲਰ ਦੀ ਪਾਇਆ ਹੋਇਆ, ਇਸ ਤਰ੍ਹਾਂ ਕਲਰ ਦਾ ਫਰਕ ਹੈ ਇਹਨਾਂ ਦਾ। ਦੇਖੋ ਜੀ, ਇਹ ਵੀ ਆਪਣੇ ਕੋਲ ਸਿੰਗਲ ਸਿੰਗਲ ਪੀਸ ਰਹਿ ਗਏ, ਫਿਰ ਮੈਂ ਕਿਹਾ ਚਲੋ ਆਪਾਂ ਅੱਜ ਇਹ ਵੀ ਦਿਖਾ ਦਿੰਦੇ ਹਾਂ। ਦੇਖੋ ਜੀ, ਸਿੰਗਲ ਪੀਸ ਆਪਣੇ ਕੋਲ ਰਹਿ ਗਏ ਤੇ ਮੈਂ ਚੱਕ ਲਿਆਂਦੇ ਇੱਧਰ, ਮੈਂ ਕਿਹਾ ਚਲ ਭੈਣਾਂ ਨੂੰ ਦਿਖਾਉਣੇ। ਦੇਖੋ ਜੀ, ਬਹੁਤ ਤਹਿ ਦਿਲੋਂ ਧੰਨਵਾਦ ਤੁਹਾਡਾ, ਤੁਸੀਂ ਮੇਰੇ ਤੋਂ ਕੱਪੜੇ ਮੰਗਵਾਉਣੇ ਆ ਆਨਲਾਈਨ, ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜਿਹੜੀਆਂ ਭੈਣਾਂ ਆਪਣੇ ਨਾਲ ਜੁੜੇ ਹੋਏ ਆ। ਲਓ ਜੀ, ਦੇਖੋ, ਰੇਟ ਇਹਨਾਂ ਦਾ ਰਹੂਗਾ 550 ਰੁਪਈਆ। ਦੇਖੋ ਜੀ, ਬਹੁਤ ਸੋਹਣਾ ਕਲਰ ਆ, 550 ਰੇਟ ਰਹੂਗਾ। ਇਹ ਆਪਣੇ ਕੋਲੇ ਦੋ ਪੀਸ ਸੀ। ਦੇਖੋ ਜੀ, 550 ਰੁਪਈਆ, ਪਿਓਰ ਕੈਮਰਿਕ ਕਾਟਨ ਦੇ ਵਿੱਚ। ਲਓ ਜੀ, ਉਹ ਜਿਹੜਾ ਮੈਂ ਤੁਹਾਨੂੰ ਦਿਖਾਉਂਦੀ ਆਖਿਆ ਸੀ, ਉਹ ਆਪਾਂ ਕੱਟ ਲਿਆ। ਮੈਂ ਤੁਹਾਨੂੰ ਅਗਲੀ ਵਿੱਚ ਉਦੋਂ ਵੀਡੀਓ 'ਚ ਦੱਸਿਆ ਸੀਗਾ, ਫਿੱਕੇ ਜਿਹੇ ਕਲਰ ਦਾ ਮੈਨੂੰ ਸੋਹਣਾ ਲੱਗਿਆ। ਵੈਸੇ ਹੈ ਥੋੜ੍ਹਾ ਜ਼ਿਆਦਾ ਫਿੱਕਾ ਸੀਗਾ ਤੇ ਪਰ ਮੈਂ ਕਿਹਾ ਚਲੋ ਮੈਨੂੰ ਸੋਹਣਾ ਲੱਗਿਆ ਕਰੀਮ ਜਿਹੀ ਸਲਵਾਰ ਸੀ ਨਾਲ, ਇਹਦੇ ਨਾਲ ਦਾ ਦੁਪੱਟਾ ਪਤਾ ਨਹੀਂ। ਬਹੁਤ ਤਹਿ ਦਿਲੋਂ ਧੰਨਵਾਦ ਭੈਣਾਂ ਮੇਰੇ, ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ, ਕਹਿੰਦੀ ਤੁਹਾਡਾ ਰੇਟ ਬਹੁਤ ਸਹੀ ਰੇਟ ਆ, ਬਹੁਤ ਵਧੀਆ ਘੱਟ ਰੇਟ ਆ। ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਲਓ ਜੀ ਦੇਖੋ, ਤੁਹਾਨੂੰ ਦਿਖਾਉਂਦੇ ਦਿਖਾਉਂਦੇ ਮੈਨੂੰ ਤੇ ਇਹ ਹੁੰਦਾ ਵੀ ਮੈਂ ਆਪ ਹੀ ਸਿਲਾਈ ਕਰ ਲਾਂ, ਪਰ ਮੇਰੇ ਕੋਲ ਇੰਨਾ ਟਾਈਮ ਹੀ ਨਹੀਂ ਹੁੰਦਾ ਗਾ। ਹੁਣ ਉਹ ਵੀ ਮੈਂ ਕੱਟ ਤਾਂ ਲਿਆ ਤੇ ਦੇਖੋ ਸਿਲਾਈ ਕਰਨ ਦਾ ਕਿੱਦਾਂ ਨੂੰ ਕਦੋਂ ਟਾਈਮ ਆਵੇ, ਕਿਉਂਕਿ ਮੇਰੇ ਕੋਲ ਸਿਲਾਈ ਕਰਨ ਦਾ ਬਹੁਤ ਜ਼ਿਆਦਾ ਮੂਹਰੇ ਕਸ ਹੋਇਆ ਪਿਆ ਗਾ। ਲਓ ਜੀ ਦੇਖੋ, ਪਿਓਰ ਕਾਟਨ ਦਾ ਸੂਟ ਆ। ਲਓ ਜੀ ਦੇਖੋ ਕਿੱਡਾ ਸੋਹਣਾ ਕਲਰ ਵਾ, ਸੋਹਣਾ ਲੱਗੀ ਜਾਂਦਾ। ਚਲੋ ਮੈਨੂੰ ਦੇਖਾਂਗੇ ਕੀ ਬਣਦਾ ਹੈਗਾ। ਲਓ ਜੀ ਪਹਿਲਾਂ ਤੁਹਾਨੂੰ ਦਿਖਾਈਏ। ਲਓ ਜੀ ਦੇਖੋ ਜੀ, ਪਿਓਰ ਕਾਟਨ ਦਾ ਸੂਟ, 600 ਰੁਪਈਆ, 600, 600 ਰੁਪਈਆ ਰੇਟ ਰਹੂਗਾ। ਪਿਓਰ ਕਾਟਨ ਵਾ ਦੁਪੱਟਾ ਆ, ਇੰਨੀ ਵੀ ਮੈਕਸ ਜਿਹਾ ਨਹੀਂ ਹੈਗਾ, ਪਿਓਰ ਕਾਟਨ ਦਾ ਦੁਪੱਟਾ ਵਾ। ਲਓ ਜੀ 600 ਰੁਪਈਆ ਰੇਟ ਰਹੂਗਾ ਇਹਦਾ। ਜਿੱਦਾਂ ਹੁਣ ਰੱਖੜੀਆਂ ਦਾ ਕਰਕੇ ਵੀ ਤੁਸੀਂ ਕਿਸੇ ਨੂੰ ਦੇਣੀ ਆ, ਆਪ ਬਣਾਉਣੀ ਆ, ਤੇ ਜ਼ਰੂਰ ਆਪਾਂ ਤੋਂ ਆਰਡਰ ਕਰਵਾਇਓ। ਨੰਬਰ ਆਪਣਾ ਸਕਰੀਨ ਤੇ ਨੀਚੇ ਹੀ ਹੁੰਦਾ ਵਾ। ਤੇ ਉਹਦੇ ਬਾਅਦ ਤੈਅ ਮਾਰਾਂਗੇ। ਲਓ ਜੀ ਦੇਖੋ, ਬਹੁਤ ਸੋਹਣਾ ਕਲਰ ਆ, ਫਰੋਜੀ ਕਲਰ, 600 ਰੁਪਈਆ ਰੇਟ, ਨਾਲ ਕਾਟਨ ਦੁਪੱਟਾ ਵਾ। ਲਓ ਜੀ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਇਹ ਬਹੁਤ ਸੇਲ ਹੁੰਦੇ ਮੇਰੇ ਕੋਲੇ, ਮੈਂ ਬਹੁਤ ਜ਼ਿਆਦਾ ਡਿਮਾਂਡ ਤੇ ਚੱਲਦੀ ਹੈ ਜੈਪੁਰੀ ਸੂਟ। ਚਲੋ ਸਾਰਾ ਤਾਂ ਆਪਾਂ ਨਹੀਂ ਖੋਲ੍ਹਦੇ ਹੈਗੇ। ਬਹੁਤ ਸੋਹਣੇ, ਮੈਨੂੰ ਵੀ ਬਹੁਤ ਸੋਹਣੇ ਲੱਗਦੇ ਆ ਇਹ। ਲਓ ਜੀ ਦੇਖੋ ਜੈਪੁਰੀ ਸੂਟ ਤੇ ਨਾਲ ਇਹਨਾਂ ਦੇ ਬਸ ਅੱਗੇ ਤਾਂ ਫਲਾਵਰ ਜਿਹੇ ਆਏ ਸੀ ਨਾ ਬਾਟਮ ਤੇ ਸਲਵਾਰਾਂ ਤੇ, ਇੱਥੇ ਆਹ ਪਲੇਨ ਸਲਵਾਰ ਵਾਲੇ ਆ। ਇਹਨਾਂ ਦਾ ਪਤਾ ਨਹੀਂ, ਜਿਹੜੇ ਮੈਂ ਲੋਕਲ ਵੀ ਮੈਥੋਂ ਲੈ ਕੇ ਗਈ ਇਹਦੇ ਨਾਲ ਦੇ ਕਲਰ ਹੋਰ।
ਲਾਈਟ ਜੀ ਨਾ ਜਿਵੇਂ ਹਨੇਰਾ ਚਾਨਣ ਜਿਹਾ ਪੈਂਦਾ ਵਾ। ਦੇਖੋ ਜੀ, ਇਹ ਪਲੇਨ ਸਲਵਾਰਾਂ ਨੇ, ਪਲੇਨ ਹੀ ਆ। ਦੇਖੋ ਜੀ, ਦੁਪੱਟਾ ਹੀ ਬਹੁਤ ਵਧੀਆ ਹੁੰਦਾ ਵਾ ਇਹਦੇ ਨਾਲ ਦਾ, ਪੋਲਾ, ਬਿਲਕੁਲ ਪੋਲਾ ਹੁੰਦਾ, ਸੌਫਟ ਤੇ ਖੁੱਲ੍ਹਾ ਡੁੱਲ੍ਹਾ ਹੁੰਦਾ ਵਾ। ਦੇਖੋ, 600 ਰੁਪਈਆ ਰੇਟ। ਇਹਦੇ ਨਾਲ ਦੇ ਆਪਣੇ ਕੋਲੇ ਸੇਲ ਵੀ ਹੋਊਗੇ, ਪਰਪਲ ਜਿਹੇ ਕਲਰ ਦਾ ਪਏ ਆ ਸਿਲਾਈ ਕਰਨ ਵਾਲੇ, ਤੇ ਉਹ ਆਪਾਂ ਸਿਲਾਈ ਕਰਾਂਗੇ। ਜਿਹੜੇ ਹੁਣ ਮੈਨੂੰ ਫੜਾ ਗਏ, ਉਹ ਤਾਂ ਚਲੋ ਮੈਂ ਭਿਉਂ ਭੂੰ ਕੇ ਜੇ ਰੱਖ ਲਏ ਵੀ ਦੋ ਤਿੰਨ ਸੂਟ ਸੀ ਇਹਨਾਂ ਦੇ ਕਲਰ ਅੱਡੋ ਅੱਡੀ, ਤਿੰਨ ਕੁ ਲਿਫਾਫਿਆਂ 'ਚ ਪਏ ਸੀ। ਮੈਂ ਕਿਹਾ ਚਲੋ ਇਹ ਦਿਖਾਵਾਂ ਤੁਹਾਨੂੰ, ਕਿਉਂਕਿ ਤੁਹਾਨੂੰ ਪਤਾ ਆਪਣਾ ਸਿਲਾਈ ਦਾ ਕੰਮ ਵੀ ਆਪਣਾ ਹੁੰਦਾ ਵਾ। ਜ਼ਿਆਦਾਤਰ ਤਾਂ ਮੈਂ ਸਿਲਾਈ ਫੜਦੀ ਨਹੀਂ, ਕਿਉਂਕਿ ਮੇਰਾ ਕੰਮ ਬਹੁਤ ਹੁੰਦਾ ਵਾ। ਜਿਹੜੇ ਕਸਟਮਰ ਮੇਰੇ ਪਹਿਲਾਂ ਤੋਂ ਲੱਗੇ ਵੇ ਪੁਰਾਣੇ, ਫਿਰ ਉਹ ਮੱਲੋ ਮੱਲੀ ਮੈਨੂੰ ਫੜਾ ਕੇ ਜਾਂਦੇ ਵੀ ਤੁਸੀਂ ਸਿਲਾਈ ਕਰਕੇ ਦਿਓ। ਤੇ ਫਿਰ ਆਪਾਂ ਪਲੇਨ ਸੂਟ ਦਾ ਸਿੰਪਲ ਦਾ ਮੈਂ 200 ਰੁਪਈਆ ਸਿਲਾਈ ਲੈਂਦੀ ਆ, ਪਾਈਪਿੰਗ ਤੋਂ ਅਲੱਗ, ਇਕੱਲੇ ਸਿੰਪਲ ਦਾ ਮੈਂ 200 ਰੁਪਈਆ ਲੈਂਦੀ ਹੈਗੀ ਆ ਸਿਲਾਈ ਦਾ। ਲਓ ਜੀ ਦੇਖੋ, ਜੇ ਪਲਾਜੋ ਸੂਟ ਬਣਾ ਕੇ ਦੇਵਾਂ ਫਿਰ ਮੈਂ 300 ਲੈਂਦੀ। ਵਿੱਚ ਅੱਧੇ ਪਲਾਜੋ ਸੂਟ ਵੀ ਆ, ਜਿਨ੍ਹਾਂ ਨਾਲ ਪਲਾਜੋ ਤੇ ਆ ਫਰਾਕਾਂ ਘੱਗਰੀਆਂ ਜਿਹੀਆਂ ਪਾਉਂਦੀਆਂ ਨੇ, ਪਤਾ ਨਹੀਂ ਕੀ ਕਹਿੰਦੇ ਹੁੰਦੇ ਉਹਨੂੰ ਫਰਾਕਾਂ ਜਿਹੀਆਂ ਨੂੰ। ਫਰਾਕਾਂ ਜਿਹੀਆਂ ਵਾਲੇ ਵੀ ਆਏ ਪਏ ਆ ਸਿਉਣਾ ਤੇ ਉਹ ਮੈਂ ਉਹਦਾ 300 ਰੁਪਈਆ ਰੇਟ ਲੈਂਦੀ ਹੁੰਦੀ ਆ। ਉਹ 300 ਦਾ ਹੁੰਦਾ ਵਾ। ਉਹਦੇ ਨਾਲ ਚਾਹੇ ਭਾਵੇਂ ਦੀ ਪਲਾਜੋ ਬਣਾ ਲਓ, ਚਾਹੇ ਸਲਵਾਰ ਬਣਾ ਲਓ, ਇਕੱਲੀ ਉਹ ਘੱਗਰੀ ਜਿਹੀ ਦਾ ਮੈਂ ਫਰਾਕ ਸੂਟ ਬੋਲਦੇ ਨੇ, ਮੈਨੂੰ ਬਹੁਤ ਲੱਗਦਾ ਵਾ, ਫਰਾਕ ਸੂਟ ਹੁੰਦਾ ਵਾ ਉਹ, ਤੇ ਉਹਦਾ ਆਪਾਂ 300 ਰੁਪਈਆ ਲੈਂਦੇ ਆ। ਅੱਜ ਵੀ ਬਹੁਤ ਸਿਲਾਈ ਕਰਨਾ ਕਿਸੇ ਦਾ, ਪਹਿਲਾਂ ਕੱਟਿਆ ਪਿਆ ਵਾ, ਬਸ ਵੀਡੀਓ ਪਾ ਕੇ ਅੱਜ ਬਹੁਤ ਤਿਆਰ ਕਰਕੇ ਦੇਣਾ ਫਰਾਕ ਸੂਟ ਕਿਸੇ ਦਾ। ਲਓ ਜੀ, 600 ਰੁਪਈਆ ਰੇਟ। ਇਹਦੇ ਵਿੱਚ ਕਲਰ ਰੈੱਡ ਕਲਰ ਦੇਖੋ ਜੀ, ਬਹੁਤ ਸੋਹਣਾ। ਫਿਰ ਮੇਰਾ ਤਾਂ ਫਿਰ ਜੀ ਐਂ ਕਰੀ ਜਾਂਦਾ, ਹੁਣ ਮੈਂ ਆਹ ਵੀ ਦੇਖ ਆਏ, ਮੈਨੂੰ ਲੱਗਿਆ ਵੀ ਸੋਹਣਾ ਹੈਗਾ, ਤੇ ਪਰ ਹੁਣ ਇੰਨੇ ਤਾਂ ਫਿਰ ਹੁਣ ਕਿੱਥੇ ਸਿਲਾਈ ਹੁੰਦੇ ਆ। ਸੋਹਣਾ ਸੀ ਇਹ ਵੀ। ਤੇ ਆਹ ਵੀ ਮੈਂ ਖੋਲ੍ਹ ਖੋਲ੍ਹ ਕੇ ਵੇਖਦੀ ਹੁੰਦੀ ਆ ਵੀ ਮੈਂ ਆਪਦੇ ਲਈ ਇੱਕ ਸਿਲਾਈ ਕਰ ਲਾਂ। ਤੇ ਪਾਏ ਤੁਸੀਂ ਮੇਰੇ ਵੀਡੀਓ 'ਚ ਆਹੀ ਹੁੰਦੇ ਬਸ, ਦੇਖੇ ਆ, ਕੋਈ ਜ਼ਿਆਦਾ ਨਹੀਂ ਹੁੰਦੇ, ਬਸ ਆਹੀ ਆ। ਘਰੇ ਮੇਰੇ ਤਿੰਨ ਚਾਰ ਕੁ ਸੂਟ ਡੇਲੀ ਰੂਟੀਨ ਚ ਲਾਏ ਹੋਏ ਆ ਬਸ, ਇੱਕ ਇਹ ਆ ਤੇ ਦੋ ਤਿੰਨ ਹੋਰ ਆ ਬਸ, ਬਾਹਲੇ ਨਹੀਂ ਹੈਗੇ। ਬਹੁਤ ਐਂ ਤਾਂ ਹੁੰਦਾ ਵੀ ਚਲੋ ਵੀਡੀਓ ਵੀ ਪਾਉਣੀ ਹੁੰਦੀ ਆ ਆਪਾਂ ਦੋ ਚੈਨਲਾਂ ਤੇ ਵੀ, ਚਲੋ ਕੱਪੜੇ ਵੀ ਪਾਏ ਹੋਣ ਅੱਡੋ ਅੱਡੀ ਦੀ, ਆਹੀ ਤਿੰਨ ਚਾਰ ਸੂਟਾਂ 'ਚ ਤੁਸੀਂ ਮੇਰੀਆਂ ਸਾਰੀਆਂ ਵੀਡੀਓ ਵੇਖਣੀ ਹਨਾ। ਤੇ ਬਸ ਇੱਕ ਸਿਲਾਈ ਕਰਨ ਦੀ ਘੋਲ ਕਰ ਜਾਂਦੇ ਆਪਾਂ।
ਹੁਣ ਜਿਹੜਾ ਮੈਂ ਤੁਹਾਨੂੰ ਕਿਹਾ ਸੀ ਵੀ ਕੋਈ ਇਹਦੀ ਸਕਰੀਨਸ਼ਾਟ ਨਾ ਲਿਓ ਵੀ ਮੈਂ ਦੂਜਾ ਉਦੋਂ ਮੈਂ ਕੱਟ ਕੇ ਰੱਖ ਲਿਆ। ਦੇਖੋ ਹੁਣ ਕਦੋਂ ਤੱਕ ਸਿਲਾਈ ਕਰਦੇ। ਵੈਸੇ ਉਹ ਮੈਂ ਡੇਲੀ ਰੂਟੀਨ 'ਚ ਤਾਂ ਨਹੀਂ ਪਾਉਂਦੀ, ਮੈਂ ਇੰਨੇ ਫਿੱਕੇ 'ਚ ਪਾਉਂਦੀ ਤਾਂ ਹੈ ਨਹੀਂ, ਪਤਾ ਨਹੀਂ ਕਿਵੇਂ ਮੈਂ ਕੱਟ ਤਾਂ ਲਿਆ। ਕੱਪੜਾ ਬਹੁਤ ਵਧੀਆ ਸੀਗਾ ਉਹ ਤੇ, ਪਰ ਮੈਂ ਡੇਲੀ ਰੂਟੀਨ 'ਚ ਮੈਨੂੰ ਘੱਟ ਹੀ ਚੰਗਾ ਲੱਗਦਾ, ਇੰਨੇ ਫਿੱਕੇ ਜਿਹੇ ਕਲਰ ਮੈਂ ਪਾਉਂਦੀ ਨਹੀਂ ਹੈਗੀ। ਮੈਨੂੰ ਤਾਂ ਡਾਰਕ ਜਿਹੇ ਸੋਹਣੇ ਲੱਗਦੇ ਆ। ਦੇਖੋ ਜੀ, 600 ਰੁਪਈਆ ਦੋਨਾਂ ਦਾ ਰੇਟ ਇਹਨਾਂ ਦਾ ਰਹੂਗਾ ਜੈਪੁਰੀ ਦੇ ਵਿੱਚ। ਸਕਰੀਨਸ਼ਾਟ ਲਓ ਤੇ ਆਰਡਰ ਤੁਸੀਂ ਬੁੱਕ ਕਰਵਾ ਲਓ। ਲਓ ਜੀ, ਇਹ ਹੈ ਪੀਚ ਕਲਰ। ਇਹ ਤਾਂ ਜਿਹੜੇ ਮੈਂ ਪੈਕਟ ਆ ਲਿਆਉਣੇ ਹੁੰਦੇ ਇਹਨਾਂ 'ਚ, ਜਿੰਨਾ ਭੈਣਾਂ ਕੋਲ ਪਹੁੰਚੇ ਉਹਨਾਂ ਨੂੰ ਤਾਂ ਪਤਾ ਵਾ। ਇਹ ਵੀ ਬਹੁਤ ਵਿਕਦਾ ਆਪਣੇ ਕੋਲ। ਲਓ ਜੀ, ਦੇਖੋ ਕੋਈ ਵੀ ਇਹਨਾਂ 'ਚ ਪਸੰਦ ਹੋਵੇ। ਇਹ ਦੁਪੱਟਾ ਵਾ। ਲਓ ਜੀ, ਚਲੋ ਜੀ, ਵੀਡੀਓ ਤਾਂ ਆਪਾਂ ਕਰਨ ਲੱਗੇ ਆ ਐਂਡ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀ ਲੱਗਦੀ ਹੈ। ਬਹੁਤ ਤਹਿ ਦਿਲੋਂ ਧੰਨਵਾਦ ਮੇਰੀਆਂ ਭੈਣਾਂ, YouTube family ਪਰਿਵਾਰ ਦੀ, ਜੋ ਆਪਾਂ ਨੂੰ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ। ਲਓ ਜੀ, ਚਲੋ ਜੀ, ਠੀਕ ਆ, ਫਿਰ ਆਪਾਂ ਫੇਰ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਫਿਰ ਆਪਾਂ ਹੁਣ ਤੁਹਾਨੂੰ ਕੱਪੜੇ ਦਿਖਾਤੇ ਆ, ਦੇਖਾਂਗੇ ਇਹਦੇ 'ਚ ਕੋਈ ਸਿਲਾਈ ਕਰਨ ਵਾਲਾ ਹੋਇਆ ਆਪਣੇ ਕੰਮ ਦਾ ਵੀ ਕੋਈ ਕਰਾਂਗੇ ਸਿਲਾਈ ਜ਼ਰੂਰ। ਇੱਕ ਤਾਂ ਫਿਰ ਮੇਰੀਆਂ ਰਾਇ ਸਲਾਹ ਨਹੀਂ ਨਾ ਲੋਟ ਆਉਂਦੀਆਂ ਮੇਰੀਆਂ, ਫਿਰ ਮੈਂ ਰਾਇ ਸਲਾਹ ਬਾਅਦ ਦੇ ਮਨ ਹੀ ਕਰਦੀ ਰਹਿੰਦੀ ਹਾਂ ਵੀ ਕਿਹੜਾ ਸਿਲਾਈ ਕਰਾਂ ਤੇ ਕਿਹੜਾ ਮੈਂ ਰੱਖਾਂ। ਕਈ ਵਾਰ ਤਾਂ ਫਿਰ ਪੂਰਾ ਮਨ ਬਣਾ ਲੈਂਦੀ ਵੀ ਆਹੀ ਕਰਨਾ, ਫਿਰ ਰੱਖ ਦਿੰਦੀ ਨਹੀਂ, ਇਹ ਨਹੀਂ, ਕੋਈ ਹੋਰ ਵੇਖੂੰਗੀ। ਫਿਰ ਐਂ ਹੁੰਦਾ ਚੱਲ ਜਦੋਂ ਅਗਲੇ ਗੇੜੇ ਮੰਗਵਾਏ ਉਹਨਾਂ 'ਚ ਵੇਖੂ, ਐਂ ਕਰਦੇ ਕਰਦੇ ਟਾਈਮ ਲੰਘਾ ਦਿੰਦੇ ਆਪਦਾ। ਚਲੋ ਜੀ।